ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਲ ਪੈ ਜਾਣਗੇ ਅੱਕੇ ਲੋਕ, ਬੰਬ ਬੰਦੂਕਾਂ ਚੱਕਣ ਨਾ ਲੋਕ, ਗਲ ਪੈ ਜਾਣਗੇ ਅੱਕੇ ਲੋਕ, ਬੰਬ ਬੰਦੂਕਾਂ ਚੱਕਣ।
ਮੈਂ MalkeetRauni ਹਾਂ ਜੀ। ਅਸੀਂ ਅੱਜ ਸੋਲ੍ਹਵਾਂ ਦਿਨ ਹੋ ਗਿਆ ਚਮਕੌਰ ਸਾਹਿਬ ਦੇ ਵਿੱਚ ਜਿਹੜੀ ਇਹ ਕਿਸਾਨੀ ਸੰਘਰਸ਼ ਚੱਲ ਰਿਹਾ, ਉਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਦੇ ਹਾਂ। ਜਿਹੜੇ ਲੋਕ ਨਹੀਂ ਪਹੁੰਚ ਸਕਦੇ, ਦਿੱਲੀ ਨਹੀਂ ਜਾ ਸਕਦੇ, ਉਹ ਆਪੋ ਆਪਣੇ ਸ਼ਹਿਰਾਂ ਕਸਬਿਆਂ ਦੇ ਵਿੱਚ ਬਹਿ ਕੇ ਰੋਸ ਕਰਨ। ਸੋ ਛੱਬੀ ਤਰੀਕ ਤੋਂ ਬਾਅਦ ਹੋਰ ਵੀ ਜ਼ਰੂਰੀ ਹੋ ਗਿਆ ਕਿ ਅਸੀਂ ਡਟ ਕੇ ਸੰਘਰਸ਼ ਲੜੀਏ। ਜਿਹੜੇ ਬੰਦੇ ਉੱਥੇ ਪਹੁੰਚ ਸਕਦੇ, ਵੱਧ ਤੋਂ ਵੱਧ ਗਿਣਤੀ 'ਚ ਪਹੁੰਚੀਏ। ਬਾਕੀ ਲੋਕ ਇਹਨਾਂ ਆਪਣੇ ਆਪਣੇ ਸ਼ਹਿਰਾਂ, ਪਿੰਡਾਂ, ਕਸਬਿਆਂ ਦੇ ਵਿੱਚ ਰਹਿ ਕੇ ਰੋਸ ਮਾਰਚ ਕਰਨ ਤਾਂ ਕਿ ਇਸ ਸੰਘਰਸ਼ ਨੂੰ ਜਿੱਤਿਆ ਜਾ ਸਕੇ। ਹੈਂਕੜਬਾਜ਼ ਸਰਕਾਰਾਂ ਨੂੰ ਦੱਸਿਆ ਜਾ ਸਕੇ ਕਿ ਕਿਸਾਨੀ ਸੰਘਰਸ਼ ਜਿਹੜਾ ਬਹੁਤ ਵੱਡਾ ਸੰਘਰਸ਼ ਹੈ, ਅੰਨਦਾਤਿਆਂ ਦੇ ਨਾਲ ਤੁਸੀਂ ਗਲਤੀ ਨਹੀਂ ਕਰ ਸਕਦੇ। ਅੰਨਦਾਤੇ ਇਸ ਮੁਲਕ ਦੀ ਰੀੜ੍ਹ ਦੀ ਹੱਡੀ ਨੇ, ਆਰਥਿਕਤਾ ਦੀ ਰੀੜ੍ਹ ਦੀ ਹੱਡੀ ਨੇ। ਸੋ ਉਹਨਾਂ ਨੂੰ ਬਚਾਉਣ ਦੇ ਲਈ ਸਾਡੇ ਸਭ ਦਾ ਸਾਥ ਜ਼ਰੂਰੀ ਹੈ। ਬਹੁਤ ਬਹੁਤ ਮਿਹਰਬਾਨੀ।
ਜਾ ਕੇ ਪਿੰਡ ਪਿੰਡ ਜਾ ਕੇ ਆਪਣਾ ਹੋਕਾ ਦਿੰਦਾ ਰਹਾਂਗੇ, ਕਿਉਂਕਿ ਚਮਕੌਰ ਸਾਹਿਬ ਦੀ ਜਿਹੜੀ ਧਰਤੀ ਹੈ ਇਹ ਸਾਡੀ ਵਿਰਾਸਤ ਹੈ, ਸਾਡਾ ਵਿਰਸਾ ਹੈ ਕਿ ਜਿੱਥੇ ਕਿਤੇ ਵੀ ਜ਼ੁਲਮ ਹੁੰਦਾ ਹੈ, ਆਓ ਅੱਗੇ ਹੋ ਕੇ ਇਕੱਠੇ ਲੜੀਏ। ਚਮਕੌਰ ਸਾਹਿਬ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ, ਜਾਤਾਂ ਦੇ ਲੋਕ ਵਸਦੇ ਨੇ। ਅਸੀਂ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਇੱਕੋ ਹਾਂ। ਇਹ ਜਿਹੜੇ ਬੱਚੇ ਖੜੇ ਆ, ਦੇਖੋ ਇਹ ਮੁਸਲਮਾਨਾਂ ਦੀ ਬੇਟੀ ਹੈ ਜਿਹੜੀ ਉਸ ਦਿਨ ਤੋਂ ਸਾਡੇ ਨਾਲ ਖੜੀ ਹੈ। ਸਾਨੂੰ ਮੈਨੂੰ ਕਹਿਣਾ ਪਿਆ ਮੁਸਲਮਾਨ, ਪਰ ਇਹ ਇਨਸਾਨ ਹੈ। ਅਸੀਂ ਇਨਸਾਨੀਅਤ ਦੇ ਹੱਕ ਲਈ ਲੜ ਰਹੇ ਹਾਂ। ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਆਓ ਸਾਰੇ ਇਕੱਠੇ ਹੋ ਕੇ ਸਰਕਾਰ ਦੀਆਂ ਚਾਲਾਂ ਨੂੰ ਸਮਝਦੇ ਹੋਏ ਆਪਾਂ ਸਾਰੇ ਇਨਸਾਨੀਅਤ ਲਈ, ਲਈ ਲੜੀਏ। ਸਾਰੇ ਧਰਮਾਂ ਦਾ ਵੀ ਇਹੋ ਹੈ, ਪਰ ਜਿਹੜੀ ਸਰਕਾਰ ਹੈ ਇਹ ਧਰਮ ਦੇ ਨਾਂ ਤੇ ਗੁੰਡਾਗਰਦੀ ਫੈਲਾ ਰਹੀ ਹੈ, ਇਹਨਾਂ ਤੋਂ ਬਚੋ।
ਮੈਮ, ਪਿਛਲੇ ਸੋਲਾਂ ਦਿਨਾਂ ਤੋਂ ਜਿਹੜਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਤੁਹਾਨੂੰ ਇਹਦੇ ਵਿੱਚ ਲੱਗਿਆ ਕਿ ਤੁਹਾਡੇ ਨਾਲ ਕੋਈ ਹੋਰ ਵੀ ਇੱਧਰ ਉੱਧਰੋਂ ਜੁੜੇ ਆ? ਪਤਾ ਲੱਗਿਆ ਕਿ ਜੁੜਨ ਦਾ ਕਾਰਨ ਸਮਝਿਆ ਕਿ ਜਿਹੜੇ ਆ ਰਹੇ ਨੇ ਉੱਧਰੋਂ?
ਨਹੀਂ, ਦੇਖੋ ਮੈਸੇਜ ਨਾਲ ਲੋਕ ਕਿੰਨੇ ਖੜੇ ਨੇ, ਇਹ ਹੁੰਦਾ ਕਿ ਤੁਹਾਡੇ ਨਾਲ ਸਿਰ ਖੜੇ ਨੇ। ਜਦੋਂ ਚਮਕੌਰ ਸਾਹਿਬ ਦੀ ਧਰਤੀ ਤੋਂ ਸਾਡੇ ਗੁਰੂ ਵੀ ਗਏ ਨੇ, ਪਤਾ ਨਹੀਂ ਉਹਨਾਂ ਨਾਲ ਕਿੰਨੇ ਥੋੜੇ ਲੋਕ ਸੀ, ਪਰ ਜਿਹੜਾ ਸੱਚ ਸੀ, ਸੱਚ ਦੀ ਜਿੱਤ ਹੁੰਦੀ ਹੈ। ਕੱਲਾ ਆਸ ਨਹੀਂ, ਸਾਨੂੰ ਪੂਰਾ ਭਰੋਸਾ ਹੈ ਕਿ ਅਸੀਂ ਦਿੱਲੀ ਦੇ ਜਿਹੜੇ ਸਾਡੇ ਆਪਣੇ ਕਾਲੇ ਕਾਨੂੰਨ ਹੈ ਉਹਨਾਂ ਨੂੰ ਜਿੱਤ ਕੇ ਮੁੜਾਂਗੇ। ਸਾਡਾ ਏਕਾ ਜਿੰਦਾਬਾਦ, ਸਾਰੇ ਧਰਮਾਂ ਦਾ ਏਕਾ ਜਿੰਦਾਬਾਦ। ਇਕੱਠੇ ਹੋ ਕੇ ਅੱਗੇ ਆਓ, ਕੱਲੇ ਕੱਲੇ ਮਾਰ ਰੱਖੋ, ਦਿੱਲੀਏ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਛੱਬੀ ਜੰਮੇ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਬੰਦਾ ਦਿੱਲੀ ਨਹੀਂ ਜਾ ਸਕਿਆ, ਉਹ ਕਿਰਪਾ ਕਰਕੇ ਆਪਣੇ ਸ਼ਹਿਰਾਂ ਵਿੱਚ ਰੋਸ ਜ਼ਰੂਰ ਪ੍ਰਗਟ ਕਰੇ।
ਜਿੰਦਾਬਾਦ, ਜਿੰਦਾਬਾਦ। ਲੋਕ ਕੋਲ ਨਾ ਥੰਮਣਗੇ,
ਘਰ ਘਰ ਯੋਧੇ ਜੰਮਣਗੇ,
ਲੋਕ ਕੋਲ ਨਾ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਸਰਦਾਰ ਲੋਕ, ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਮੰਗ ਮੰਗ ਕੇ ਵੇਖ ਲਿਆ, ਹੁਣ ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਹੁਣ ਜ਼ੋਰ ਅਜ਼ਮਾ ਕੇ ਵੇਖਾਂਗੇ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।